ਉਧਰ ਗੱਲ ਕਰੀਏ, ਯਮਨ ਤੇ ਤੱਟ ਤੇ ਕਿਸ਼ਤੀ ਪਲਟਣ ਨਾਲ 13 ਲੋਕਾਂ ਦੀ ਮੌਤ ਤੇ 14 ਲੋਕ ਲਾਪਤਾ ਹੋ ਚੁੱਕੇ ਹਨ। ਜੀ ਹਾਂ, ਯਮਨ ਦੇ ਤੱਟ ਤੇ ਪ੍ਰਵਾਸੀਆਂ ਦੀ ਕਿਸ਼ਤੀ ਪਲਟਣ ਕਾਰਨ ਘੱਟ ਤੋਂ ਘੱਟ 13 ਲੋਕਾਂ ਦੀ ਜਿਹੜੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, 14 ਹੋਰ ਲਾਪਤਾ ਹੋ ਚੁੱਕੇ ਨੇ। ਇਹ ਜਾਣਕਾਰੀ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਫਾਰ ਮਾਈਗ੍ਰੇਸ਼ਨ ਨੇ ਐਤਵਾਰ ਨੂੰ ਦਿੱਤੀ ਅਤੇ IOM ਦੀ ਫੀਲਡ ਰਿਪੋਰਟਾਂ ਦੇ ਅਨੁਸਾਰ ਜਹਾਜ਼ ਚੋਂ ਜਿਬੂਤੀ ਤੋਂ ਰਵਾਨਾ ਹੋਇਆ ਸੀ, ਜੋ ਕਿ 25 ਇਥੋਪੀਆਈ ਪ੍ਰਵਾਸੀਆਂ ਤੇ ਦੋ ਯਮਨ ਨਾਗਰਿਕਾਂ ਨੂੰ ਲੈ ਕੇ ਜਾ ਰਿਹਾ ਸੀ, ਜਦੋਂ ਇਹ ਮੰਗਲਵਾਰ ਨੂੰ ਬਾਨੀ ਅਲ ਹਕਮ ਉਪ ਜ਼ਿਲ੍ਹੇ ਦੇ ਦੁਬਾਬ ਜ਼ਿਲ੍ਹੇ ਦੇ ਨੇੜੇ ਪਲਟ ਗਿਆ। ਤੇ IOM ਨੇ ਕਿਹਾ ਕਿ ਮ੍ਰਿਤਕਾਂ ਦੀਆਂ ਲਾਸ਼ਾਂ, ਜਿਨ੍ਹਾਂ 'ਚ 11 ਪੁਰਸ਼ਾਂ ਤੇ ਦੋ ਔਰਤਾਂ ਸਨ, ਨੂੰ ਬਰਾਮਦ ਕਰ ਲਿਆ ਗਿਆ ਗਾ, ਜਦੋਂ ਕਿ ਬਾਕੀ ਲਾਪਤਾ ਵਿਅਕਤੀਆਂ ਨੂੰ ਲੱਭਣ ਲਈ ਖੋਜ ਅਭਿਆਨ ਚਲਾਇਆ ਜਾ ਰਿਹਾ ਹੈਗਾ। ਉਹਨਾਂ ਕਿਹਾ ਕਿ ਜਹਾਜ਼ ਦੇ ਡੁੱਬਣ ਦਾ ਕਾਰਨ ਅਜੇ ਵੀ ਅਸਪਸ਼ਟ ਹੈ। IOM Yemen ਲਈ ਮਿਸ਼ਨ ਦੇ ਕਾਰਜਕਾਰੀ ਮੁਖੀ ਮੈਟ ਹੂਬਰ ਨੇ ਕਿਹਾ ਕਿ ਇਹ ਤਾਜ਼ਾ ਤਰਾਸਦੀ ਉਸ ਰੂਟ ਤੇ ਪ੍ਰਵਾਸੀਆਂ ਨੂੰ ਦਰਪੇਸ਼ ਖਤਰਿਆਂ ਦੀ ਯਾਦ ਦਿਵਾਉਂਦੀ ਹੈ। ਇਹ ਜ਼ਰੂਰੀ ਹੈ ਕਿ ਅਸੀਂ ਇਹਨਾਂ ਵਿਨਾਸ਼ਕਾਰੀ ਨੁਕਸਾਨਾਂ ਨੂੰ ਆਮ ਨਾ ਕਰੀਏ ਅਤੇ ਇਸ ਦੀ ਬਜਾਏ ਇਹ ਯਕੀਨੀ ਬਣਾਉਣ ਲਈ ਸਮੂਹਿਕ ਤੌਰ ਤੇ ਕੰਮ ਕਰੀਏ ਕਿ ਪ੍ਰਵਾਸੀਆਂ ਨੂੰ ਉਹਨਾਂ ਦੇ ਸਫ਼ਰ ਦੌਰਾਨ ਸੁਰੱਖਿਆ ਕੀਤੀ ਜਾਵੇ। ਵਾਰ-ਵਾਰ ਚੇਤਾਵਨੀਆਂ ਅਤੇ ਦਖਲਅੰਦਾਜ਼ੀ ਦੇ ਬਾਵਜੂਦ ਯਮਨ ਦੇ ਪਾਣੀਆਂ ਨੇ ਚਿੰਤਾਜਨਕ ਦਰ ਨਾਲ ਹਾਦਸੇ ਵਾਪਰ ਰਹੇ ਹਨ ਕਿ ਓਮ ਦੇ ਡਿਸਪਲੇਸਮੈਂਟ ਟਰੈਕਿੰਗ ਮੈਟ੍ਰਿਕਸ ਨੇ 2023 ਵਿੱਚ ਯਮਨ ਵਿੱਚ 27,200 ਤੋਂ ਵੱਧ ਪ੍ਰਵਾਸੀਆਂ ਦੀ ਆਮਦ ਨੂੰ ਰਿਕਾਰਡ ਕੀਤਾ, ਜੋ ਪਿਛਲੇ ਸਾਲ ਦੇ ਅੰਕੜਿਆਂ ਨੂੰ ਪਛਾੜਦਾ ਹੈ। ਹਾਲਾਂਕਿ ਯਮਨ ਵਿੱਚ ਚੱਲ ਰਹੇ ਸੰਘਰਸ਼ ਅਤੇ ਵਿਗੜਦੀਆਂ ਸਥਿਤੀਆਂ ਨੂੰ ਬੁਨਿਆਦੀ ਸੇਵਾਵਾਂ ਤੱਕ ਸੀਮਤ ਪਹੁੰਚ ਅਤੇ ਹਿੰਸਾ ਤੋਂ ਸ਼ੋਸ਼ਣ ਲਈ ਪ੍ਰਵਾਸੀਆਂ ਨੂੰ ਫਸਾਇਆ ਜਾ ਰਿਹਾ।